ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਹੇਠ ਪੰਜਾਬ ਸਰਕਾਰ ਯੋਗ ਨੂੰ ਹਰ ਘਰ ਤੱਕ ਪਹੁੰਚਾਉਣ ਵਿੱਚ ਲੱਗੀ ਹੋਈ ਹੈ। ਸੂਬੇ ਵਿੱਚ ਹਰ ਰੋਜ਼ ਕੁੱਲ ਛੇ ਸੌ ਟ੍ਰੇਨਰ ਡੇਢ ਲੱਖ ਤੋਂ ਵੱਧ ਲੋਕਾਂ ਨੂੰ ਮੁਫਤ ਵਿੱਚ ਯੋਗਾ ਸਿਖਾਉਂਦੇ ਹਨ। ਹੁਣ ਤੱਕ ਪੰਜ ਲੱਖ ਤੋਂ ਵੀ ਵੱਧ ਲੋਕਾਂ ਨੇ ਇਸ ਦਾ ਲਾਭ ਉਠਾਇਆ ਹੈ।
ਮੇਰਾ ਪਹਿਲਾਂ ਬਹੁਤ ਜ਼ਿਆਦਾ ਸਰਵਾਈਕਲ ਸੀ ਔਰ ਮੈਨੂੰ ਤਿੰਨ ਮੰਥ ਹੋ ਗਏ ਇੱਥੇ ਆਉਂਦੇ ਹੋਏ, ਔਰ ਸਰ ਮੇਰਾ ਸਰਵਾਈਕਲ ਬਹੁਤ ਰਿਲੀਵ ਹੈ ਮੈਨੂੰ ਸਰਵਾਈਕਲ ਤੋਂ।
पंजाब सरकार का बहुत बहुत धन्यवाद, क्योंकि उन्होंने हमें योगा के लिए इतना अच्छा प्लेटफार्म दिया।
ਜੇਕਰ ਤੁਸੀਂ ਵੀ ਯੋਗਾ ਦੀਆਂ ਬਰੀਕੀਆਂ ਸਿੱਖਣਾ ਚਾਹੁੰਦੇ ਹੋ ਤਾਂ ਘੱਟੋ-ਘੱਟ ਪੱਚੀ ਲੋਕਾਂ ਦਾ ਸਮੂਹ ਬਣਾਓ। ਰਜਿਸਟ੍ਰੇਸ਼ਨ ਲਈ ਹੈਲਪਲਾਈਨ ਨੰਬਰ ਸੱਤ ਛੇ ਛੇ ਨੌਂ ਚਾਰ ਜ਼ੀਰੋ ਜ਼ੀਰੋ ਪੰਜ ਜ਼ੀਰੋ ਜ਼ੀਰੋ ਤੇ ਮਿਸਡ ਕਾਲ ਦਿਓ ਅਤੇ ਇੱਕ ਯੋਗਾ ਟ੍ਰੇਨਰ ਨਿਰਧਾਰਤ ਸਥਾਨ ਅਤੇ ਸਮੇਂ ਤੇ ਤੁਹਾਡੇ ਲਈ ਉਪਲਬਧ ਹੋਵੇਗਾ।
ਬਹੁਤ ਜ਼ਿਆਦਾ ਵੱਡਾ ਹੋ- ਹੋ- ਜਿਹੜਾ ਹੁੰਗਾਰਾ yogshala ਨੂੰ ਮਿਲ ਰਿਹਾ ਤੇ ਹ- ਹਰ ਸ਼ਹਿਰ ਦੇ ਵਿੱਚ ਬਹੁਤ ਸਾਰੇ ਪਾਰਕਾਂ ਦੇ ਵਿੱਚ ਯੋਗਾ ਕੈਂਪ ਲੱਗ ਰਹੇ ਨੇ ਤੇ ਲੋਕੀ ਫਾਇਦਾ ਉਠਾ ਰਹੇ ਨੇ।
ਅੱਜ ਪੰਜਾਬ ਦੇ ਸਾਰੇ ਤੇਈ ਜ਼ਿਲ੍ਹਿਆਂ ਵਿੱਚ ਸੀਐਮ ਦੀ ਯੋਗਸ਼ਾਲਾਵਾਂ ਚਲਾਈਆਂ ਜਾ ਰਹੀਆਂ ਹਨ। ਸੀਐਮ ਦੀ ਯੋਗਸ਼ਾਲਾ ਸਰੀਰ ਦੇ ਨਾਲ-ਨਾਲ ਮਾਨਸਿਕ ਸਿਹਤ ਦਾ ਤਾਲਾ ਵੀ ਖੋਲ੍ਹ ਰਹੀ ਹੈ।